ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਜੀ ਰੱਖੜੀ ਮੈਂ ਬੰਨਾਂ ਵੀਰ ਨੂੰ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਰੱਖੜੀ ਬੰਨਣ ਭੈਣਾਂ ਆਪਣੇ ਵੀਰਾਂ ਨੂੰ, ਰੱਖੜੀ ਬੰਨਣ ਭੈਣਾਂ ਆਪਣੇ ਵੀਰਾਂ ਨੂੰ। ਭੈਣਾਂ ਨੂੰ ਵੀਰੇ ਮਿਲਦੇ ਪਾ ਕੇ ਵਹੀਰਾਂ ਨੂੰ, ਭੈਣਾਂ ਨੂੰ ਵੀਰੇ ਮਿਲਦੇ ਪਾ ਕੇ ਵਹੀਰਾਂ ਨੂੰ। ਮੇਰੇ ਨੈਣਾਂ ਵਿੱਚ ਨੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਵੀਰ ਬਿਨਾਂ ਸੁੰਨਾ ਵਿਹੜਾ ਮਾਪਿਆਂ ਦਾ ਲੱਗਦਾ, ਵੀਰ ਬਿਨਾਂ ਸੁੰਨਾ ਵਿਹੜਾ ਮਾਪਿਆਂ ਦਾ ਲੱਗਦਾ। ਝੱਲਿਆ ਨਾ ਜਾਵੇ ਮੈਥੋਂ ਮਿਹਣਾ ਸਾਰੇ ਜੱਗ ਦਾ, ਝੱਲਿਆ ਨਾ ਜਾਵੇ ਮੈਥੋਂ ਮਿਹਣਾ ਸਾਰੇ ਜੱਗ ਦਾ। ਬਦਲੋ ਮੱਥੇ ਦੀ ਲਕੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮਾਪਿਆਂ ਦੇ ਘਰ ਇੱਕ ਬੂਟਾ ਤੁਸੀਂ ਲਾ ਦਿਓ, ਮਾਪਿਆਂ ਦੇ ਘਰ ਇੱਕ ਬੂਟਾ ਤੁਸੀਂ ਲਾ ਦਿਓ। ਸੁੱਤੀ ਤਕਦੀਰ ਸਾਡੀ ਬਾਬਾ ਜੀ ਜਗਾ ਦਿਓ, ਸੁੱਤੀ ਤਕਦੀਰ ਸਾਡੀ ਬਾਬਾ ਜੀ ਜਗਾ ਦਿਓ। ਤੇਰੇ ਹੱਥ ਤਕਦੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਮੈਨੂੰ ਦੇ ਦੇ ਇੱਕ ਵੀਰ ਬਾਬਾ ਨਾਨਕਾ, ਰੱਖੜੀ ਮੈਂ ਬੰਨਾਂ ਵੀਰ ਨੂੰ। ਜੀ ਰੱਖੜੀ ਮੈਂ ਬੰਨਾਂ ਵੀਰ ਨੂੰ।